ਅਸਡੀਅਨਸਾ ਪਠਾਨਕੋਟ ਉਹਨਾਂ ਦੇ ਪੜਤਾਲ ਵਿੱਚ ਆਇਆ ਸੀਗਾ ਕਿ ਇਹ ਜਿਹੜਾ ਉਜ ਨਹਿਰ ਨਦੀ ਦੇ ਵਿੱਚ ਮੁਹੰਮਦ ਸ਼ਰੀਫ ਨਾਂ ਦੇ ਇਸ ਬੰਦੇ ਨੇ ਸਰਕਾਰੀ ਜ਼ਮੀਨ ਦੇ ਵਿੱਚ ਆਪਣਾ ਮਕਾਨ ਬਣਾਇਆ ਹੋਇਆ ਜਿਸ ਬੰਦੀ ਇਹਦਾ ਪੜਤਾਲ ਰਿਕਾਰਡ ਕੀਤਾ ਤਾਂ ਇਹਤੇ 8 ਦਾ 8 ਨੋ ਪਰਚੇ ਦਰਜਿਆ ਜਿਹਦੇ ਵਿੱਚ ਦੋ ਮੁਕੱਦਮੇ ਐਨਡੀਪੀਐਸ ਦੇ ਦਰਜਿਆ ਕਮਰਸ਼ੀਅਲ ਕੁਆਂਟੀਟੀ ਦਾ ਜਿਹਦੇ ਵਿੱਚ ਇਹ ਬੰਦਾ ਜੇਲ੍ਹ ਚ ਵੀ ਆ ਇਹ ਇੰਟਰਨੈਸ਼ਨਲ ਬਾਰਡਰ ਦੇ ਬਿਲਕੁਲ ਨੇੜੇ ਆ ਔਰ ਉਥੋਂ ਡਰੋਨ ਰਾਹੀਂ ਸਮਾਨ ਮਗਾਨ ਦੇ ਵਿੱਚ ਇਹ ਜੇਲ੍ਹ ਚ ਆ ਤੇ ਇਸ ਸੰਬੰਧੀ ਅੱਜ ਐਗਜ਼ੀਕਿਟਿਵ ਅਫਸਰ ਸਾਹਿਬ ਨਾਲ ਨੇ ਜਿਨ੍ਹਾਂ ਦੇ ਨਾਲ ਆਰਡਰ ਦੇ ਅਨੁਸਾਰ ਇਹਨੂੰ ਅੱਜ ਜਿਹੜਾ ਡਿਬੋਲਿਸ਼ ਕੀਤਾ ਗਿਆ ਤੇ ਜਿਹੜੀ ਇਹ ਡਿਬੋਲਿਸ਼ ਦੀ ਕਾਰਵਾਈ ਇਹਦੀ ਮੁਕੰਮਲ ਹੋ ਗਈ ਹੈ